ਮੇਰਾ ਤੇ ਇੱਕੋ ਰਿਐਕਸ਼ਨ ਹੈ ਬੀਜੇਪੀ ਨੂੰ, ਮੇਰੀ ਬੇਨਤੀ ਹੈ ਕਿ ਕਾਨੂੰਨ ਤੇ ਵਾਪਸ ਹੋਣੇ ਨਹੀਂ, ਕਿਤੇ ਇਹਨੂੰ ਵਾਪਸ ਫਿਲਮ ਇੰਡਸਟਰੀ ਨੂੰ ਘੱਲ ਦਿਓ ਤੇ ਬਿਹਤਰ ਹੋਏਗਾ ਜੀ।
ਜੀ ਜੀ
ਇੱਕ
ਵਾਰ-ਵਾਰ ਬਾਜਵਾ ਸਾਹਿਬ ਬਿਆਨ ਆਉਣੇ ਅਜਿਹੇ।
ਦੇਖੋ, ਟੋਟਲ ਨਿਊਸੈਂਸ। ਇਹ ਮੈਂਬਰ ਆਫ ਪਾਰਲੀਮੈਂਟ, ਮੈਨੂੰ ਅਫਸੋਸ ਨਾਲ ਕਹਿਣਾ ਪਿਆ ਇੱਕ ਲੇਡੀ ਵੱਲੋਂ ਕਿ ਨਾ ਇਹਨਾਂ ਨੂੰ ਕੋਈ ਇਹਦੀ ਅਹਿਮੀਅਤ ਪਤਾ ਪਾਰਲੀਮੈਂਟ ਦੀ, ਨਾ ਇਹ ਪਤਾ ਕਿ ਜਿਸ ਕਨਸਟੀਟਿਊਸ਼ਨ ਪੋਸਟ ਤੇ ਹੈ ਨਹੀਂ ਉਹਦੀ ਵੈਲਿਊ ਕੀ ਹੁੰਦੀ ਹੈ।
ਜੀ ਹੂੰ
ਇਹ ਵੀ ਸਮਝਦੇ ਨੇ ਕਿ ਜਿਸ ਤਰ੍ਹਾਂ ਫਿਲਮ ਇੰਡਸਟਰੀ ਦੀ ਡਾਇਲੋਗ ਡਿਲੀਵਰੀ ਹੈ, ਮਜਬੂਰ ਨੇ, ਮੂਵੀਜ਼ ਇਹਨਾਂ ਨੂੰ ਮਿਲਣੀਆਂ ਸੀਗੀਆਂ।
ਜੀ
ਉਹ ਮੈਂ ਬਿਹਤਰ ਬੀਜੇਪੀ ਦੀ ਲੀਡਰਸ਼ਿਪ ਨੂੰ ਕਹੂੰਗਾ, ਤੁਸੀਂ ਵੀ ਸੌਖੇ ਰਹੋਗੇ ਤੇ ਕੰਗਨਾ ਜੀ ਵੀ ਸੌਖੇ ਰਹਿਣਗੇ। ਇਹਨਾਂ ਨੂੰ ਜਿਹੜਾ ਕੰਮ ਇਹ ਚੰਗੀ ਤਰ੍ਹਾਂ ਕਰ ਸਕਦੇ ਨੇ, ਇਹਨਾਂ ਨੂੰ ਬੰਬੇ ਘੱਲੋ ਤੇ ਇੱਥੋਂ ਮੰਡੀ ਵਾਲਿਆਂ ਦੀ ਜਾਨ ਛਡਾਓ ਇਹਨਾਂ ਤੋਂ।
ਜੀ। ਪਰ ਪਰ ਬਾਜਵਾ ਸਾਹਿਬ ਦੇਖੋ, ਬੀਜੇਪੀ ਦੇ ਸਾਂਸਦ ਨੇ, ਬਾਲੀਵੁੱਡ ਅਦਾਕਾਰਾ ਵੀ ਨੇ, ਹਾਲ ਹੀ ਦੇ ਵਿੱਚ ਜਿੱਤੇ ਨੇ ਤੇ ਇੱਕ ਔਰਤ ਵੀ ਨੇ, ਤਾਂ ਬਹੁਤ ਸਾਰੇ ਜਿਹੜੇ kangana ranaut ਦੇ ਬਿਆਨ ਨੇ, ਹਾਲਾਂਕਿ ਬੀਜੇਪੀ ਪਹਿਲਾਂ ਵੀ ਪੱਲਾ ਝਾੜ ਚੁੱਕੀ ਹੈ, ਜਿਹੜਾ ਪਹਿਲਾ ਬਿਆਨ ਸੀਗਾ kisan andolan ਨੂੰ ਲੈ ਕੇ।
ਨਹੀਂ, ਇਹ ਦੇਖੋ, ਇੱਕ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ, ਬੀਜੇਪੀ ਇੱਕ ਟੈਕਟੀਕਲੀ ਕੰਮ ਕਰ ਰਹੀ ਹੈ। ਜੇ ਇਹਦੇ ਤੋਂ ਪੱਲਾ ਝਾੜਨਾ ਹੁੰਦਾ ਤੇ ਹੁਣ ਤੱਕ ਸਸਪੈਂਡ ਕਰ ਦਿੰਦੇ ਜੀ ਆਪਣੀ ਪਾਰਟੀ ਤੋਂ।
ਜੀ ਹੂੰ
ਪੱਲਾ ਨਹੀਂ ਝਾੜ ਰਹੇ, ਇਹ ਬਕਾਇਦਾ ਤੌਰ ਕੁਝ ਬੰਦਿਆਂ ਕੋਲ ਲਗਾਤਾਰ ਬਿਆਨ ਦਵਾ ਰਹੇ ਨੇ, ਆਪਣੇ ਆਪ ਨੂੰ ਪੋਲੀਟੀਕਲ ਡਿਸਟੈਂਸ ਕਰ ਰਹੇ, ਕਿਉਂਕਿ ਹੁਣ ਹਰਿਆਣਾ ਦੀਆਂ ਇਲੈਕਸ਼ਨਸ ਨੇ, ਕਿਸਾਨਾਂ ਦੇ ਉੱਤੇ ਇਹਨਾਂ ਨੂੰ ਪਤਾ ਹੈ ਇਹਦਾ ਬੁਰਾ ਅਸਰ ਜਾਣਾ ਹੈ, ਤੇ ਆਪਣਾ ਕੰਮ ਵੀ ਕਰੀ ਜਾ ਰਹੇ, ਆਪਣਾ ਪ੍ਰੋਪਗੈਂਡਾ ਵੀ ਕਰਾ ਰਹੇ, ਕਹਿ ਇਹ ਰਹੇ ਨੇ ਕਿ ਇਹ ਸਾਡੀ ਮਰਜ਼ੀ ਤੋਂ ਬਿਨਾਂ ਹੋ ਰਿਹਾ।
ਹੂੰ ਜੀ
ਇਹ ਬਕਾਇਦਾ ਤੌਰ ਹਰ ਚੀਜ਼ ਬੀਜੇਪੀ ਦੀ ਲੀਡਰਸ਼ਿਪ ਦੀ ਮਰਜ਼ੀ ਨਾਲ ਹੋ ਰਹੀ ਹੈ।
ਜੀ
ਕਿਸਾਨ ਵਿਰੋਧੀ ਇਹ ਜਮਾਤ ਹੈ, ਇਹ ਬਰਦਾਸ਼ਤ ਨਹੀਂ ਕਰ ਪਾ ਰਹੇ ਕਿ ਕਿਸਾਨ ਇਸ ਟਾਈਮ ਬੀਜੇਪੀ ਦਾ ਹਰਿਆਣਾ ਦੇ ਵਿੱਚ ਕੰਪਲੀਟ ਬਾਈਕਾਟ ਪਿੰਡਾਂ 'ਚ ਕਰ ਰਹੇ ਨੇ।
ਹੂੰ ਜੀ
ਤੋ ਇਸ ਗੱਲ ਕਾਰਨ ਮੈਂ ਸਮਝਦਾ ਕਨਫਲਿਕਟ ਪੈਦਾ ਕਰਨ ਵਾਸਤੇ ਕਿਸਾਨਾਂ ਦੀ ਤੇ ਬਾਕੀ ਸੈਕਸ਼ਨਸ ਆਫ the voters, ਇਸ ਗੱਲ ਕਾਰਨ ਕੰਗਨਾ ਤੋਂ ਇਹ ਲਗਾਤਾਰ ਬਿਆਨ ਦਵਾਏ ਜਾ ਰਹੇ।
ਹੂੰ ਪੰਜਾਬ ਤੇ ਵੀ ਅਸਰ ਹੋਏਗਾ, ਕਿਉਂਕਿ ਪਹਿਲਾਂ ਜਿਹੜੇ ਜਰਨੈਲ ਸਿੰਘ ਭਿੰਡਰਾਂਵਾਲੇ ਉਸ ਨੂੰ ਲੈ ਕੇ ਬਿਆਨ, ਐਮਰਜੈਂਸੀ ਫਿਲਮ ਨੂੰ ਲੈ ਕੇ ਬਿਆਨ।
ਹਾਂਜੀ, ਤੁਸੀਂ ਮੇਰੀ ਗੱਲ ਨਹੀਂ ਸਮਝਦੇ, ਪਰ ਮੇਰੀ ਸੁਣ ਲਓ, ਕਿਸਾਨਾਂ ਦਾ ਅਜੇ ਪੰਜਾਬ ਦਾ ਅਸਰ ਤੇ ਬਾਅਦ ਚ, ਇਸ ਟਾਈਮ ਹਰਿਆਣਾ ਦਾ ਜਿਹੜਾ ਨਾਨ ਕਿਸਾਨ ਵੋਟਰ ਹੈ, ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਇਸ ਟਾਈਮ ਇੱਕ ਜਗ੍ਹਾ ਤੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਕਿਸਾਨਾਂ ਦੇ ਵਿਰੋਧ 'ਚ ਇਕੱਠੇ ਕਰਨ ਦੀ ਇੱਕ ਬੀਜੇਪੀ ਦੀ ਕੋਝੀ ਸਾਜ਼ਿਸ਼ ਸਾਜ਼ਿਸ਼ ਹੈ।
ਜੀ ਜੀ ਤੁਸੀਂ ਕਹਿ ਰਹੇ ਹੋ ਪੋਲਰਾਈਜੇਸ਼ਨ ਦੀ ਰਾਜਨੀਤੀ।
ਹਾਂ, ਬਿਲਕੁਲ, ਇਹ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਹੈ।
ਹੂੰ
ਆਪਣੇ ਆਪ ਚੁੱਪ ਨੇ, ਆਪਣੇ ਫੀਲੇ ਅੱਗੇ ਲਾ ਦਿੱਤੇ ਨੇ ਇਸ ਪ੍ਰੋਪਗੈਂਡੇ ਵਾਸਤੇ।
ਹੂੰ ਹੂੰ ਬੀਬੀ ਨੂੰ ਕੀ ਕਹਿਣਾ ਚਾਹੁੰਦੇ ਹੋ, kangana ranaut ਨੂੰ ਤੁਸੀਂ, ਕਿਉਂਕਿ ਸੁਣ ਰਹੇ ਹੋਣਗੇ ਜ਼ਰੂਰ।
ਹਾਂਜੀ, ਮੈਂ ਇਹਨੂੰ ਕੀ ਕਹਿਣਾ ਜੀ, ਇਹ ਤੇ ਇਹ ਤੇ ਸੈੱਟ ਏਜੰਡੇ ਮੁਤਾਬਕ kangana ranaut ਬੀਜੇਪੀ ਸੈੱਟ ਏਜੰਡੇ ਮੁਤਾਬਕ ਲੈ ਕੇ ਆਏ।
ਜੀ ਹੂੰ
ਉਹਨੂੰ ਰੋਜ਼ ਜਿਸ ਤਰ੍ਹਾਂ ਵੇਖੋ ਹਿੰਦੀ ਫਿਲਮਾਂ ਦੇ ਵਿੱਚ ਸਕ੍ਰਿਪਟ ਰਾਈਟਰ ਤੇ ਡਾਇਰੈਕਟਰ ਡਾਇਲੋਗ ਲਿਖ ਕੇ ਦਿੰਦਾ ਕਿ ਬੀਬੀ ਜੀ ਆਪ ਸਵੇਰੇ ਤੁਸੀਂ ਡਾਇਲੋਗ ਬੋਲਣਾ, ਉਸ ਤਰ੍ਹਾਂ ਹੀ ਇਹਨਾਂ ਨੂੰ ਡਾਇਲੋਗ ਜਿਹੜਾ ਹੈ ਬੀਜੇਪੀ ਦੇ ਹੈੱਡਕੁਆਰਟਰ ਤੋਂ ਰੋਜ਼ ਆ ਜਾਂਦਾ ਕਿ ਅੱਜ ਸਵੇਰੇ ਟੀਵੀ ਦੇ ਸਾਹਮਣੇ ਆਹ ਤੁਸੀਂ ਇੱਕ ਸਕ੍ਰਿਪਟਡ ਗੱਲ ਕਹਿਣੀ ਹੈ ਜੀ। ਹਾਂ,
ਤੁਸੀਂ ਕਹਿ ਰਹੇ ਹੋ ਕਿ ਸਕ੍ਰਿਪਟ ਕੋਈ ਹੋਰ ਲਿਖ ਰਿਹਾ ਹੈ।
ਸੌ ਪਰਸੈਂਟ ਇਹਨਾਂ ਦਾ ਕੰਮ ਐਕਟਿੰਗ ਕਰਨੀ, ਉਹ ਕਰ ਰਹੇ ਨੇ ਜੀ। ਜੋ ਇਹ ਬੰਬੇ 'ਚ ਕਰਦੇ ਸੀ, ਹੁਣ ਇਹ ਪੋਲੀਟੀਕਲ ਇੱਥੇ ਫੀਲਡ ਤੇ ਕਰ ਰਹੇ ਨੇ।